ਆਜਾ ਆਜਾ ਮੈਂ ਮੋ ਰੋਣੇ ਮਾਰਨ ਦੇ ਮੇਰੇ ਮੰਮੀ ਦੇ ਆਜਾ ਆਹ ਦੇਖੋ ਭਾਈ ਰੋਣੇ ਮਾਰ ਚੰਨਾ ਚੱਲਣਾ पोटेंशियल अमर आउ न भिडियो बना चारतिर चोपर बनाऊ भिडियो बना छतरीले झुल गर् झुल गर् झुलकेपछि चाल पर्छ चाल पर्छ भिडियो बनाउनु न दिनु न दिनु ਉਹ ਟੈਨਸ਼ਨ ਹੰਮੇ ਰੋ ਜਾਣਾ ਹਟ ਤੈਨੂੰ ਵੀਡੀਓ ਬਣਾ ਚਾਰ ਕਿੱਧਰ ਤੇ ਉੱਪਰ ਬਣਾਓ ਵੀਡੀਓ ਬਣਾ ਛਤਰੀ ਲੈ ਜੁਲ ਕਰ ਜੁਲ ਕਰ ਜੁਲ ਕੇ ਤੇ ਚੜ੍ਹ ਉੱਪਰ ਚੜ੍ਹ ਕੋ ਵੀਡੀਓ ਬਣਾ ਉਹਨਾ ਦੀਂਦਾ ਬੋਲ ਕੱਲ ਜਦੋਂ ਇਹ ਘਟਨਾ ਵਾਪਰੀ ਜਦੋਂ ਇਹ ਹਮਲਾ ਚਨਕ ਹੋਇਆ ਮੈਂ ਬਹੁਤ ਡਰ ਗਈ ਸੀ ਸੈਮੀ ਸੀ ਪਰ ਜਦੋਂ ਅੱਜ ਚੇਅਰਮੈਨ ਸਾਹਿਬ ਆਏ ਨੇ ਹਣ ਬਹੁਤ ਜ਼ਿਆਦਾ ਤਸੱਲੀ ਮਿਲੀ ਹੈ ਤੇ ਬਹੁਤ ਮਤਲਬ ਫੀਲ ਕਰ ਰਹੀ ਕਿ ਹੁਣ ਆਈ ਸੇਫ ਆ ਮਤਲਬ ਹੁਣ ਕੋਈ ਡਰ ਜਾ ਨਹੀਂ ਰਿਹਾ ਮਨ ਵਿੱਚ ਨਾ ਦੀ ਹੁਣ ਤੋਂ ਬਾਅਦ ਐਕਚੁਅਲੀ ਕੱਲ ਮੇਰੇ ਪਪਾ ਗਏ ਸੀ ਵਡਾਲਾ ਗ੍ਰੰਥੀਆਂ ਦੁੱਧ ਲੈਣ ਗਏ ਸੀ ਤੇ ਇਹ ਇਕੱਲੇ ਗਏ ਸੀ ਤੇ ਜਦੋਂ ਇਹ ਉਧਰ ਆਏ ਤੇ ਇਹ ਜਨਕਰਾਜ ਚਰਨਜੀਤ ਤੇ ਤੇ ਉਹਨਾਂ ਦੇ ਹੋਰ ਕੁਝ ਬੰਦਿਆਂ ਨੇ ਉਹਨਾਂ ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਉਹਨਾਂ ਨੂੰ ਉੱਥੇ ਢੋਣ ਦੀ ਕੋਸ਼ਿਸ਼ ਕੀਤੀ ਤੇ ਪਰ ਇਹਨਾਂ ਨੇ ਸਕੂਟੀ ਦੀ ਰੇਸ ਕਰਕੇ ਘਰ ਤੱਕ ਚਿਲਾਉਂਦੇ ਆਏ ਕਿ ਮੈਨੂੰ ਬਚਾਓ ਮੈਨੂੰ ਬਚਾਓ ਤੇ ਇਸ ਇਸ ਪੂਰੇ ਮਤਲਬ ਵੇਖ ਕੇ ਮੈਂ ਬਾਹਰ ਨਿਕਲੀ ਸੁਣਿਆ ਮੈਂ ਤੇ ਦੇਖਿਆ ਉਹਦਾ ਮਾਹੌਲ ਤੇ ਮੈਂ ਜਲਦੀ ਮਤਲਬ ਵੀਡੀਓ ਬਣਾਉਣੀ ਸ਼ੁਰੂ ਕੀਤੀ ਤੇ ਜਦੋਂ ਮੈਂ ਵੀਡੀਓ ਬਣਾਉਣੀ ਸ਼ੁਰੂ ਕੀਤੀ ਉਹਨਾਂ ਨੇ ਕੈਮਰਾ ਦੇਖਦਿਆਂ ਹੀ ਸਾਡੇ ਤੇ ਪੱਥਰਬਾਜ਼ੀ ਕਰਨੀ ਸ਼ੁਰੂ ਕਰ ਦਿੱਤੀ ਤੇ ਕਿਹਾ ਤੂੰ ਕਦੋਂ ਤੋਂ ਵੀਡੀਓ ਤੇ ਬਣਾਉਂਦੀ ਆ ਤੇ ਇਸ ਕਰਕੇ ਤੇ ਜਦੋਂ ਉਹਨਾਂ ਨੇ ਪੱਥਰਬਾਜ਼ੀ ਕਰਨੀ ਸ਼ੁਰੂ ਕਰ ਦਿੱਤੀ ਤੇ ਫਿਰ ਮੈਂ ਮਤਲਬ ਵੀਡੀਓ ਬੰਦ ਕਰਕੇ ਤੇ ਅੰਦਰ ਚਲੀ ਗਈ ਇਸ ਸਾਰੀ ਚੀਜ਼ਾਂ ਵੇਖ ਕੇ ਮਤਲਬ ਮੈਂ ਬਹੁਤ ਡਰ ਗਈ ਸੀ ਤਾਂ ਕਿ ਕੇ ਮਤਲਬ ਰੋ ਰਹੀ ਸੀ ਅੱਜ ਚੀਰਮੈਨ ਸਾਹਿਬ ਪਹੁੰਚੇ ਆ ਬਟਾਲਾ ਪੁਸ ਦੇ ਅਧਿਕਾਰੀ ਵੀ ਇੱਥੇ ਪਹੁੰਚੇ ਆ ਅੱਜ ਤੁਹਾਨੂੰ ਹੌਸਲਾ ਹੈਗਾ ਕਿ ਤੁਹਾਡੇ ਨਾਲ ਕੋਈ ਖੜਾ ਆ ਕੇ ਹਾਂਜੀ ਬਿਲਕੁਲ ਮੈਂ ਹੁਣ ਕੋਈ ਮੰਚ ਚ ਡਰ ਨਹੀਂ ਰਿਹਾ ਹੁਣ ਮੈਂ ਮਤਲਬ ਆਪਣੇ ਆਪ ਨੂੰ ਤੇ ਫੀਲ ਕਰਦੀ ਆ ਕਿ ਮਤਲਬ ਮੇਰੀ ਪੂਰੀ ਫੈਮਿਲੀ ਹੁਣ ਸੇਫ ਆ ਸੋ ਸਾਰਿਆਂ ਨੂੰ ਮੇਰੇ ਵੱਲੋਂ ਜੈ ਐਮ ਸੀ ਦੀ ਮੈਂ ਅ ਕੱਲ ਵੀਡੀਓ ਦੇਖੀ ਸੀ ਅ ਮੇਰੇ ਧਿਆਨ ਦੇ ਵਿੱਚ ਇਹ ਵੀਡੀਓ ਆਈ ਸੀ ਵੀ ਇੱਕ ਬਟਾਲਾ ਦਾ ਪਿੰਡ ਜਿਹੜਾ ਤਲਵੰਡੀ ਆ ਉਹਦੇ ਵਿੱਚ ਪਾਸਟਰ ਦਿਗਵਿਜੇ ਜੀ ਨੇ ਇਹਨਾਂ ਦੇ ਘਰ ਦੇ ਅੰਦਰ ਆ ਕੇ ਕੁਝ ਲੋਕ ਪੱਥਰबाजी ਕਰ ਰਹੇ ਨੇ ਔਰ ਬੱਚੇ ਬਹੁਤ ਜ਼ਿਆਦਾ ਰੋ ਰਹੇ ਨੇ ਕੁਲਾਰੇ ਨੇ ਔਰ ਇੱਕ ਆਪਣੀ ਮਦਦ ਦੀ ਮੰਗ ਕਰ ਰਹੇ ਨੇ ਜਦੋਂ ਵੀਡੀਓ ਮੇਰੇ ਕੋਲ ਆਈ ਔਰ ਮੈਨੂੰ ਕਾਫੀ ਮੇਰੇ ਮinority commission ਦੇ ਵਿੱਚ ਕੰਪਲੇਂਟਾਂ ਵੀ ਆਈਆਂ ਕਾਫੀ ਲੋਕਾਂ ਦੇ ਮੈਸੇਜ ਵੀ ਆਏ ਸਾਡੇ ਐਸਐਮ ਰੰਧਾਵਾ ਜੀ ਨੇ ਇਹਨਾਂ ਦਾ ਸਾਡੇ ਮੈਂਬਰ ਸਹਿਬਾਨ ਨੇ ਗਿਲ ਸਾਹਿਬ ਸੋਤਾ ਸਾਹਿਬ ਇਹਨਾਂ ਦਾ ਸਾਰਿਆਂ ਦਾ ਮੈਨੂੰ ਫੋਨ ਆਇਆ ਤੇ ਅੱਜ ਮੈਂ ਇੱਥੇ ਸਖਤ ਨੋਟਿਸ ਲੈਂਦੇ ਹੋਏ ਇੱਥੇ ਅੱਜ ਮੈਂ ਆਇਆ ਹਾਂ ਔਰ ਮੇਰੇ ਨਾਲ ਇੱਥੇ ਸਾਡੇ ਡੀਐਸਪੀ ਸਾਹਿਬ ਵੀ ਆਏ ਨੇ ਐਸਐਚਓ ਸਾਹਿਬ ਵੀ ਆਏ ਨੇ ਔਰ ਮੈਂ ਪ੍ਰਸ਼ਾਸਨ ਨੂੰ ਇਹ ਨਿਰਦੇਸ਼ ਦਿੱਤੇ ਨੇ ਵੀ ਜਿਨ੍ਹਾਂ ਨੇ ਵੀ ਇਹ ਘਟਨਾਕਰਮ ਕੀਤਾ ਵਾ ਜਿਨ੍ਹਾਂ ਨੇ ਪਾਸਟਰ ਜੀ ਦੇ ਉੱਪਰ ਜਿਹਨਾਂ ਦੇ ਪਰਿਵਾਰ ਦੇ ਉੱਪਰ ਪੱਥਰਬਾਜ਼ੀ ਕੀਤੀ ਆ ਉਹਨਾਂ ਦੇ ਉੱਪਰ ਬੰਦੀ ਜਿਹੜੀ ਕਾਨੂੰਨੀ ਕਾਰਵਾਈ ਸਖਤ ਤੋਂ ਸਖਤ ਕੀਤੀ ਜਾਵੇ ਕਿਉਂਕਿ ਅਸੀਂ ਇਹ ਕਦੇ ਬਰਦਾਸ਼ਤ ਨਹੀਂ ਕਰਾਂਗੇ ਵੀ ਕਿਸੇ ਵੀ ਪਰਮੇਸ਼ਵਰ ਦੇ ਦਾਸ ਨੂੰ ਕਿਸੇ ਵੀ ਧਰਮ ਦੇ ਆਗੂ ਨੂੰ ਆਪਣੀ ਤੇਰਮਦੀਪ ਪ੍ਰੈਕਟਿਸ ਕਰਨ ਦੇ ਵਿੱਚ ਰੁਕਿਆ ਜਾਵੇ ਕਿਉਂਕਿ ਮinority ਕਮਿਸ਼ਨ ਜਿਹੜਾ ਵਾ ਇਸੇ ਲਈ ਬਣਾਇਆ ਗਿਆ ਸੀ ਵੀ ਪੰਜਾਬ ਦੇ ਵਿੱਚ ਜਿਹੜੇ ਘੱਟ ਗਿਣਤੀ ਦੇ ਜਿਹੜੇ ਲੋਕ ਨੇ ਉਹ ਚਾਹੇ ਇਸਾਈ ਨੇ ਚਾ ਭਾਵੇਂ ਮੁਸਲਮਾਨ ਨੇ ਭਾਵੇਂ ਜੈਨੀ ਨੇ ਬੁੱਧੀ ਨੇ ਪਾਰਸੀ ਨੇ ਅਗਰ ਕਿਸੇ ਨੇ ਵੀ ਆਪਣੇ ਧਰਮ ਦੀ ਪ੍ਰੈਕਟਿਸ ਕਰਨ ਦੇ ਵਿੱਚ ਰੋਕਿਆ ਜਾਊਗਾ ਤੇ ਮinority ਕਮਿਸ਼ਨ ਜਿਹੜਾ ਵਾ ਔਰ ਤੇ ਕਾਰਵਾਈ ਜ਼ਰੂਰ ਦੂਸਰੇ ਬੰਦਿਆਂ ਤੇ ਕਰੇਗਾ ਕਿਉਂਕਿ ਅਸੀਂ ਕਦੇ ਬਰਦਾਸ਼ਤ ਨਹੀਂ ਕਰਾਂਗੇ ਵੀ ਕਿਸੇ ਵੀ ਧਰਮ ਦੇ ਬੰਦੇ ਨੂੰ ਆਪਣੇ ਧਰਮ ਦੀ ਪ੍ਰੈਕਟਿਸ ਕਰਨ 'ਚ ਡਕਿਆ ਜਾਵੇ ਔਰ ਮinority ਕਮਿਸ਼ਨ ਜਿਹੜਾ ਵਾ ਪੰਜਾਬ ਸਰਕਾਰ ਵੱਲੋਂ ਔਰ ਸੰਵਿਧਾਨ ਦੇ ਵੱਲੋਂ ਤਾਂ ਹੀ ਬਣਾਇਆ ਗਿਆ ਸੀ ਵੀ ਜਿਹੜੇ ਘੱਟ ਗਿਣਤੀ ਦੇ ਲੋਕ ਨੇ ਉਨ੍ਹਾਂ ਦੀ ਜਿਹੜੀ ਹੈ ਰੱਖਿਆ ਕੀਤੀ ਜਾਵੇ ਔਰ ਅਜ ਉਸੇ ਤਹਿਤ ਵੀ ਮੈਂ ਇੱਥੇ ਪਹੁੰਚਿਆ ਹਾਂ ਔਰ ਮੈਂ ਪ੍ਰਸ਼ਾਸਨ ਨੂੰ ਨਿਰਦੇਸ਼ ਕਰਤੇ ਨੇ ਵੀ ਇਹਨਾਂ ਦੇ ਉੱਪਰ ਜਿਹੜੇ ਮੁਜਰਮ ਨੇ ਜਿਹੜੇ ਜਿਨ੍ਹਾਂ ਨੇ ਇਹ ਘਟਨਾ ਕ੍ਰਮ ਦੇ ਵਿੱਚ ਅੰਜਾਮ ਜਿਨ੍ਹਾਂ ਨੇ ਦਿੱਤਾ ਵਾ ਇਟ ਰੋੜਾ ਚਲਾਇਆ ਵਾ ਜਾਂ ਇਹ ਪਰਿਵਾਰ ਨੂੰ ਮਾਰਿਆ ਕੁੱਟਿਆ ਉਹਨਾਂ ਦੇ ਬੰਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਜੀ ਮੈਂ ਅਪਲਾਈ ਬੋਰਡ ਦੀ ਕ੍ਰਿਸ਼ਨ ਵੈਲਫੇਅਰ ਬੋਰਡ ਦੀ ਮੈਂ ਪੰਜਾਬ ਦੀ ਮੈਂਬਰ ਹਾਂ ਸੋ ਸਾਰਿਆਂ ਨੂੰ ਸਭ ਤੋਂ ਪਹਿਲੇ ਮੇਰਾ ਜੈੰਸੀ ਦੀ ਆਇਓ ਇੱਕ ਪੁੱਤ ਨਰਾ ਮਾਰੀ ਹੈ ਹ Alleluia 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 ਜੇਕਰ ਸਰ ਤਾਜ ਤੋਂ 6 ਮਹੀਨੇ ਪਹਿਲਾਂ ਵੀ ਇਸ ਪਿੰਡ ਦਾ ਇੱਕ ਮਸਲਾ ਮੇਰੇ ਕੋਲ ਆਇਆ ਸੀਗਾ ਤੇ ਉਹਦੇ ਵਿੱਚ ਵੀ ਪਾਸਟਰ ਜੀ ਤੇ ਐਲੀਕੇਸ਼ਨ ਲਾਏ ਜਾਂਦੇ ਸੀ ਪਾਸਟਰ ਜੀ ਜਿਹੜੇ ਚਰਚ ਨੂੰ ਨਹੀਂ ਛੱਡ ਰਹੇ ਕਿ ਆਪਣੀ ਨਿੱਜੀ ਜਾਇਦਾਦ ਬਣਾਈ ਹੋਈ ਆ ਪਰ ਜਦੋਂ ਮੈਂ ਇਸ ਚੀਜ਼ ਤੇ ਡੀਪਲੀ ਗਈ ਤੇ ਜਦੋਂ ਮੈਂ ਇਸ ਵੇਖਤ ਹੋਏ ਪਿੰਡ ਚ ਜਦੋਂ ਮੈਂ ਸਰਵੇ ਕੀਤਾ ਪੁੱਛਗਿੱਛ ਕੀਤੀ ਤੇ ਪਾਸਟਰ ਜੀ ਨਾਲ ਜਦੋਂ ਮੈਂ ਮੁਲਾਕਾਤ ਕੀਤੀ ਤੇ ਪਾਸਟਰ ਜੀ ਨੇ ਮੈਨੂੰ ਇੱਕੋ ਹੀ ਜਵਾਬ ਦਿੱਤਾ ਹੈ ਕਿ ਜਿਹੜੇ ਚਰਚ ਚ ਬਿਸ਼ਪ ਆ ਰਹੇ ਨੇ ਉਹ ਮੋਸਟ ਵੈਲਕਮ ਆ ਉਹਨਾਂ ਦਾ ਮੈਂ ਉਹਨਾਂ ਦੇ ਨਾਲ ਕੋਈ ਝਗੜਾ ਨਹੀਂ ਹੈ ਮੇਰਾ ਕੋਈ ਇਸ ਕੰਮ ਦੇ ਵਿੱਚ ਜਾਂ ਮੈਂ ਕਿ ਕੋਈ ਖਰਾਬੀ ਨਹੀਂ ਕਰ ਰਿਹਾ ਜਿਹੜੇ ਬਿਸ਼ਪ ਸਾਹਿਬ ਆਏ ਨੇ ਜੀ ਆਇਆ ਨੂੰ ਉਹਨਾਂ ਨੂੰ ਔਰ ਉਹਨਾਂ ਨੂੰ ਜਿਹੜੀ ਚਾਬੀ ਹੀ ਦਿੱਤੀ ਗਈ ਸੀ ਕੋਈ ਵੀ ਲੜਾਈ ਝਗੜਾ ਨਹੀਂ ਸੀ ਹੋਇਆ ਉਸ ਟਾਈਮ ਹੁਣ ਉਸ ਤੋਂ ਬਾਅਦ ਜਿਹੜੀ ਲੜਾਈ ਝਗੜਾ ਹੋਇਆ ਇੱਕ ਤੇ ਕਾਨੂੰਨ ਆਪਣੇ ਹੱਥੇ 'ਚ ਜਿਹੜਾ ਹੈ ਉਹ ਨਹੀਂ ਲੈਣਾ ਚਾਹੀਦਾ ਦੂਸਰਾ ਹੈਗਾ ਕਿ ਜਿਹੜਾ ਪਾਸਟ ਜਿਹਦੇ ਨਿਜੀ ਘਰ ਦਿੱਤੇ ਆਣ ਕੇ ਬੂਹੇ ਦੇ ਤੇ ਲਾਗੇ ਆਣ ਕੇ ਉਹ ਰੇੜਾ ਉੱਟ ਰੋੜਾ ਚਲਾਣਾ ਮਾਰਕ ਟਾਈ ਕਰਨੀ ਅਪਸ਼ਬਦ ਬੋਲਣਾ ਬੱਚੀ ਨੂੰ ਗੰਦੀਆਂ ਗਾਲਾਂ ਕੱਢਣੀਆਂ ਇਹ ਬਿਲਕੁਲ ਗਲਤ ਹੈ ਇਹ ਅਸੀਂ ਬਰਦਾਸ਼ਤ ਨਹੀਂ ਕਰਾਂਗੇ ਸੋ ਜੋ ਵੀ ਆ ਬੰਦੀ ਕਾਰਵਾਈ ਉਹਨਾਂ ਤੇ ਕੀਤੀ ਜਾਏਗੀ ਚੇਅਰਮੈਨ ਸਾਹਿਬ ਆਇਆ ਉਹਨਾਂ ਦੇ ਲਿਆ ਗਿਆ ਫੈਸਲਾ ਤਰੂ ਤੀ ਸੈਟੀਸਫਾਈਡ ਹੋਣੀ ਉਹਨਾਂ ਦਾ ਫੈਸਲਾ ਸੈਟੀਸਫਾਈ ਹੈ ਉਹਨਾਂ ਦੇ ਫੈਸਲੇ ਦੇ ਨਾਲ ਵੀ ਕਿ ਅਸੀਂ ਜਿਹੜਾ ਬੈਠ ਕੇ ਇਸ ਮਸਲੇ ਦਾ ਹੱਲ ਕਰਾਂਗੇ ਪਰ ਜਿਹੜਾ ਘਰ ਦੇ ਦਰਵਾਜ਼ੇ ਤੇ ਬਾਹਰ ਆਣ ਕੇ ਪਾਸਟਰ ਜੀ ਦੇ ਘਰ ਨੂੰ ਨਿਸ਼ਾਨਾ ਬਣਾਇਆ ਗਿਆ ਫੈਮਿਲੀ ਨੂੰ ਨਿਸ਼ਾਨਾ ਬਣਾਇਆ ਗਿਆ ਘਰ ਤੇ ਉੱਤੇ ਪਥਰਾਓ ਕੀਤਾ ਗਿਆ ਇਸ ਗੱਲ ਦੇ ਨਾਲ ਸਪਲਾਈ ਬੋਰਡ ਸਹਿਮਤ ਨਹੀਂ ਹੈ ਇਸ ਗੁਪੇਸ਼ਤ ਤੇ ਉੱਤੇ ਐਕਸ਼ਨ ਲਿਆ ਜਾਏਗਾ ਔਰ 452 ਲਾਈ ਜਾਏਗੀ ਮੇਰਾ ਨਾਮ ਡੈਨੀਅਲ ਸਿੱਧੂ ਪੰਜਾਬ 크ਰਿਸਚੀਅਨ ਯੂਥ ਫੈਲੋਸ਼ਿਪ ਜਨਰਲ ਸਕੱਤਰ ਪੰਜਾਬ ਸੋ ਮੈਂ ਕੱਲ ਵੀ ਜਦੋਂ ਸੁਖ ਸਾਡੇ ਭਾਜੀ ਤਲਵੰਡੀ ਜੀ ਸਾਡੇ 크ਰਿਸਚੀਅਨ ਯੂਥ ਫੈਲੋਸ਼ਿਪ ਦੇ ਜਨਰਲ ਸੈਕਟਰੀ ਨੇ ਇਹਨਾਂ ਦੇ ਪਿੰਡ ਜਦੋਂ ਇਹ ਵਾਰਦਾਤ ਹੋਈ ਮੇਰੇ ਸਾਹਮਣੇ ਵੀਡੀਓ ਆਈ ਸਾਡੇ ਭਾਜੀ ਐਸ ਅਮਰਦਾਵ ਦੇ ਸੋਸ਼ਲ ਮੀਡੀਆ ਪੇਜ ਤੋਂ ਔਰ ਮੈਂ ਤਰੰਤ ਇਹਨਾਂ ਨੂੰ ਫੋਨ ਕੀਤਾ ਕਿ ਅਸੀਂ ਤੁਹਾਡੇ ਨਾਲ ਆ ਅਸੀਂ ਪਾਸਟਰ ਜੀ ਔਰ ਇਹਨਾਂ ਦੇ ਪਰਿਵਾਰ ਦੇ ਨਾਲ ਆ ਔਰ ਜਿਹੜੀ ਇਹ ਬਹੁਤ ਨਿੰਦਨਯੋਗ ਘਟਨਾ ਆ ਔਰ ਮੈਂ ਉਸੇ ਵੇਲੇ ਤਰੰਤ ਇਹਨਾਂ ਦੇ ਕੋਲ ਪਹੁੰਚੇ ਉਸ ਟਾਈਮ ਐਸਐਸਪੀ ਦਫਤਰ ਬਟਾਲਾ ਕੋਲ ਗਏ ਸਨ ਲੇਕਿਨ ਉਥੇ ਕੱਲ ਸੈਟਰਡੇ ਹੋਣ ਕਰਕੇ ਅਫਸਰ ਨਾ ਮਿਲੇ ਪਰ ਆਪਾਂ ਫਿਰ ਵੀ ਉਥੇ ਵੀਡੀਓ ਬਣਾ ਕੇ ਬੱਚਿਆਂ ਦੀ ਵੀਡੀਓ ਬਣਾਈ ਔਰ ਸਾਰੇ ਹੀ ਪਰਿਵਾਰ ਦਾ ਸਾਥ ਦਿੱਤਾ ਔਰ ਸਾਡੀ ਫੈਲੋਸ਼ਿਪ ਦੀ ਟੀਮ ਔਰ ਸਾਡੀਆਂ ਸਾਰੀਆਂ ਮਸੀਹ ਜਥੇ ਬੰਦੀਆਂ ਸਾਰੇ ਹੀ ਪਰਿਵਾਰ ਦੇ ਨਾਲ ਆ ਜਿੱਥੇ ਕਿਤੇ ਵੀ ਤੱਕਾ ਹੋਏਗਾ ਦੇਖੋ ਸਾਡੇ ਭਾਂ ਆਪਸੀ ਸਮਾਜ ਦਾ ਮਸਲਾ ਆ ਪਰ ਇਹ ਕਦੇ ਵੀ ਬਰਦਾਸ਼ਤ ਨਹੀਂ ਕੀਤਾ ਜਾਊਗਾ ਕਿ ਸਾਡੇ ਲੋਕ ਜਿਹੜੇ ਸਰਾਰਤੀ ਬੈਠੇ ਨੇ ਸਾਡੇ ਕਿਉਂਕਿ ਹਰ ਇੱਕ ਧਰਮ ਦੇ ਵਿੱਚ ਸਰਾਰਤੀ ਬੰਦੇ ਹੁੰਦੇ ਨੇ ਔਰ ਕਦੇ ਵੀ ਬਰਦਾਸ਼ਤ ਨਹੀਂ ਕੀਤਾ ਜਾਊਗਾ ਕਿ ਤੁਸੀਂ ਇੱਕ ਧਰਮ ਦੀ ਇੱਕ ਆੜ ਲੈ ਕੇ ਤੁਸੀਂ ਇੱਕ ਨਹਥੇ ਲੋਕਾਂ ਤੇ ਜਿਹੜਾ ਵਾ ਅਤਿਆਚਾਰ ਕਰੋ ਇਹ ਅਤਿਆਚਾਰ ਆ ਜ਼ੁਲਮ ਆ ਅਸੀਂ ਇਹ ਜ਼ੁਲਮ ਦੇ ਨਾਲ ਵਿਰੋਧ ਜਿਹੜਾ ਡਟ ਕੇ ਖੜੇ ਆ ਔਰ ਅਸੀਂ ਇਸ ਬੱਚਿਆਂ ਦੇ ਔਰ ਪਰਿਵਾਰ ਦੇ ਨਾਲ ਆ ਔਰ ਜਿਹੜੇ ਚੇਅਰਮੈਨ ਸਾਹਿਬ ਸਾਡੀ ਮਿਨੋਰੀਟੀ ਦੇ ਆਏ ਜਤਿੰਦਰ ਗੌਰਵ ਜੀ ਔਰ ਸਾਡੇ ਮੁਸੀਬ ਭਲਾਈ ਬੋਰਡ ਦੇ ਮੈਂਬਰ ਬਬੀਤਾ ਜੀ ਸਾਡੇ ਐਸਐਮ ਰਧਾਵਾ ਪਾਜੀ ਸੀਨੀਅਰ ਕ੍ਰਿਸਚਨ ਆਗੂ ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਕਿ ਇਹ ਆਣ ਕੇ ਇਹ ਪੀੜਿਤ ਪਰਿਵਾਰ ਦੇ ਨਾਲ ਖਲੋਤੇ ਨੇ ਔਰ ਜੋ ਚੇਅਰਮੈਨ ਸਾਹਿਬ ਨੇ ਨਿਰਦੇਸ਼ ਦਿੱਤੇ ਨੇ ਅਸੀਂ ਧੰਨਵਾਦ ਕਰਦੇ ਹਾਂ ਕਿ ਉਹ ਨਿਰਦੇਸ਼ ਜਿਹੜੇ ਆ ਪ੍ਰਸ਼ਾਸਨ ਉੱਤੇ ਪੂਰੀ ਪਾਲਣਾ ਕਰੇਗਾ ਧੰਨਵਾਦ ਕੱਲ ਨੂੰ ਇੱਕ ਤੇ ਪਿੰਡ ਦੇ ਪੱਥਰਵਾਜੀ ਦਾ ਇੱਕ ਮਸਲਾ ਹੋਇਆ ਸੀ ਉਹਦੇ ਵੀਡੀਓ ਵੀ ਵਾਇਰਲ ਹੋਈ ਸੀ ਇਹਨਾਂ ਤੱਕ ਵੀ ਕੰਪਲੇਂਟ ਪਹੁੰਚੀ ਸੀ ਮਾਈਨੋਰਿਟੀ ਕਮਿਸ਼ਨ ਨੇ ਫਿਰ ਇਹਦਾ ਆਪਣਾ ਆਪਣੇ ਵੱਲੋਂ ਇਹਦਾ ਸੰਗਿਆਨ ਲਿਆ ਤੇ ਇਹਨਾਂ ਵੱਲੋਂ ਅੱਜ ਮਾਨਜੋ ਕਮਿਸ਼ਨ ਦੇ ਜਿਹੜੇ ਚੇਅਰਮੈਨ ਨੇ ਸ੍ਰੀ ਜਤਿੰਦਰ ਗੌਰਵ ਜੀ ਉਹ ਆਏ ਸੀ ਅੱਜ ਇੱਥੇ ਪਹਿਲੇ ਉਹਨਾਂ ਨੇ ਜਿਹੜਾ ਕੰਪਲੇਨੈਂਟ ਆ ਜਿਹੜਾ ਪਹਿਲੇ ਪਾਸਟਰ ਸੀ ਜਿਹੜੇ ਇੱਥੇ ਉਹਨਾਂ ਨਾਲ ਗੱਲਬਾਤ ਕੀਤੀ ਤੇ ਫਿਰ ਮੁੜ ਕੇ ਵਿੱਚ ਸਾਂਝੀ ਜਨਤਾ ਜਿਹੜੀ ਇੱਥੇ ਚਰਚ ਦੇ ਵਿੱਚ ਬੈਠੀ ਹੈ ਉਹਨਾਂ ਨਾਲ ਸਾਰੀ ਬੈਠ ਕੇ ਗੱਲ ਕੀਤੀ ਹੈ ਤੇ ਮੈਂ ਵੀ ਇੱਥੇ ਨਾਲ ਹੀ ਮੌਜੂਦ ਰਿਆਂ ਜੀ ਜਿਹੜੀ ਉਹਨਾਂ ਦੀ ਫਾਰਮ ਜਿਹੜੀ ਪ੍ਰੀਮੀਨਰੀ ਜਿਹੜੀ ਉਹਨਾਂ ਨੇ ਆਪਣੀ ਇਨਕੁਆਰੀ ਕੀਤੀ ਐਸ ਐਚਓ ਸਾਹਿਬ ਹੀ ਨਾਲ ਸੀ ਤੇ ਉਹ ਉਹਨਾਂ ਨੇ ਇਹੋ ਹੀ ਕਿਹਾ ਕਿ ਜਿਹੜੀ ਕੱਲ ਜਿਹੜੀ ਘਟਨਾ ਹੋਈ ਹੈ ਜਿਹੜੇ ਵੀ ਦੋਸ਼ੀ ਹੋ ਦੇਖ ਕੇ ਤੇ ਉਹਦੀ ਕਾਨੂੰਨ ਮੁਤਾਬਕ ਕਾਰਵਾਈ ਕੀਤੀ ਜਾਵੇ